ਦਸ ਵਾਲੇ ਗੱਡੀ ਚਲਾਊਗਾ?
ਸਰਕਾਰ ਕਾਨੂੰਨ ਲੈ ਕੇ ਕਿਵੇਂ ਲੱਗਿਆ?
ਗਲਤ ਆ ਜੀ ਕਾਨੂੰਨ ਇਹ, ਬਹੁਤ ਗਲਤ ਆ।
ਜੇ ਰੱਦ ਨਾ ਹੋਇਆ ਕੋਈ ਡਰਾਈਵਰੀ ਕਰੂਗਾ?
ਨਾ, ਬਿਲਕੁਲ ਨਹੀਂ, ਨਹੀਂ ਕਰਦਾ ਜੀ। ਸਾਨੂੰ ਕੱਲ ਦਾ ਟਾਈਮ ਆ ਬਸ, ਕੱਲ ਤੋਂ ਅਸੀਂ ਬੰਦ ਕਰ ਦੇਣੀਆਂ ਸਾਰੀਆਂ।
ਅੱਛਾ, ਤੁਸੀਂ ਸਰਕਾਰੀ ਜਿਹੜੇ ਰੋਡਵੇਜ਼ ਦੀਆਂ ਬੱਸਾਂ ਤੁਸੀਂ ਬੰਦ ਕਰ ਦੋ?
ਹਾਂ, ਬੰਦ ਹੀ ਹੋ ਜਾਣੀਆਂ, ਤੇਲ ਹੀ ਨਹੀਂ ਆਉਂਦਾ ਜੀ। ਅੱਛਾ। ਤੇਲ ਹੀ ਨਹੀਂ, ਡਿਪੂ ਵਾਲੇ ਪ- ਫਰੀ ਆ, ਬਠਿੰਡੇ ਵਾਲੇ ਤੇਲ ਹੀ ਨਹੀਂ ਦੇ ਰਹੇ। ਉਹ ਵੀ ਡਰਾਈਵਰ ਹੀ ਆ, ਉਹ ਉਹਨਾਂ ਨੇ ਡਰਾਈਵਰ ਹੀ ਡਰਾਈਵਰੀ ਕਰਨੀ ਆ। ਉਹ ਉੱਥੇ ਡਿਪੂ 'ਚ ਤੇਲ ਨਹੀਂ ਨਾ ਆਊ ਤਾਂ ਫਿਰ ਚਲਾਵਾਂਗੇ ਕਾਹਦਾ?
ਯਾਨੀ ਕਿ ਕੱਲ ਤੋਂ ਜਿਹੜੇ ਪੂਰੇ ਪੰਜਾਬ ਦੇ ਵਿੱਚ ਸਾਰੀ ਟਰਾਂਸਪੋਰਟ
ਕੱਲ ਤੋਂ ਹੀ, ਕੱਲ।
ਆ ਹੁਣ ਬਾਈ ਨੇ ਬਿਆਨ ਦਿੱਤਾ ਨਾ, ਆ ਬਾਈ ਨੇ ਬਿਆਨ ਦਿੱਤਾ ਨਾ, ਹੁਣ ਇਹ ਬੱਸ ਵਾਲਾ ਬੱਸ ਨਾ ਚਲਾਊਗਾ, ਇੰਨੀ ਸਵਾਰੀ ਕਿਵੇਂ ਜਾਊਗੀ ਯਾਰ?
ਹਾਂਜੀ।
ਬਾਈ ਦੱਸੀ, ਡਰਾਈਵਰ ਦਾ ਕਹਿੰਦਾ ਜੀ ਕਰਦਾ ਕੋਈ ਬੰਦਾ ਮਾਰ ਦੂਗਾ?
ਨਹੀਂ, ਇਹ ਤਾਂ ਗਲਤ ਆ ਜੀ, ਬਹੁਤ ਗਲਤ ਕਰਿਆ ਜੀ।
ਦਸ ਸਾਲ ਦਾ ਜੁਰਮਾਨਾ, ਸੱਤ ਲੱਖ ਸਜ਼ਾ ਹੋਊਗੀ ਕਹਿੰਦੇ, ਜਿਹਦੀ ਗਲਤੀ ਉਹਨੂੰ ਹੋਣੀ ਚਾਹੀਦੀ ਨਾ।
ਹਾਂਜੀ ਹਾਂਜੀ, ਇੰਨਾ ਇੰਨਾ ਪੈਸਾ ਡਰਾਈਵਰ ਕੋਲ ਹੋਵੇ, ਡਰਾਈਵਰੀ ਕਿਉਂ ਕਰੇ ਵੱਡੇ ਭਾਈ?
ਆ ਵੀਰ ਨਾ ਡਰਾਈਵਰ ਭਰਾ ਬਠਿੰਡੇ ਤੋਂ ਆਇਆ, ਬਾਈ ਬਿਆਨ ਦੇ ਯਾਰ।
ਡਰਾਈਵਰ ਏਕਤਾ ਗਰੁੱਪ ਜਿੰਦਾਬਾਦ।
ਹਾਂਜੀ
ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀਰੋ, ਜਿੰਨਾ ਵੀ ਸਾਡਾ ਡਰਾਈਵਰ ਸਮਾਜ ਵੀਰ ਹੈ, ਅਸੀਂ ਅੱਜ ਡਰਾਈਵਰੀ ਕਰ ਰਹੇ ਹਾਂ ਜ਼ਰੂਰ। ਕਿਹੜਾ ਬੰਦਾ ਚਾਹੁੰਦਾ ਡਰਾਈਵਰ ਕਿ ਅਸੀਂ ਬੰਦਾ ਮਾਰ ਦਈਏ? ਅਸੀਂ ਤਾਂ ਜਦੋਂ ਗੱਡੀ ਚਲਾਨੇ ਕਰਦੇ ਹਾਂ ਵੀਰ ਜੀ, ਆਹ ਤਾਂ ਸੋਚ ਸਮਝ ਕੇ ਚਲਾਉਂਦੇ ਹਾਂ ਵੀ ਸਾਡੇ ਤੇ ਟਾਇਰ ਥੱਲੇ ਕੋਈ ਚੀਜ਼ ਨਾ ਆ ਜੇ। ਜਿਹੜੀ ਇਹਨਾਂ ਨੇ ਕਾਨੂੰਨ ਲੈ ਕੇ ਆਂਦੇ ਆ, ਉਹ ਕਾਨੂੰਨਾਂ ਦੀ ਅਸੀਂ ਉਲੰਘਣਾ ਕਰਦੇ ਹਾਂ ਤੇ ਵਿਰੋਧ ਕਰਦੇ ਹਾਂ ਜੀ। ਇੱਕ ਡਰਾਈਵਰ ਭਰਾ ਦਾ ਪਰਿਵਾਰ ਮਸਾਂ ਚੱਲਦਾ ਤੇ ਉਹ ਦਸ ਲੱਖ ਦਸ ਸਾਲ ਦੀ ਸਜ਼ਾ ਕਿੱਥੋਂ ਭੁਗਤੂਗਾ ਤੇ ਪੰਜ ਲੱਖ ਰੁਪਈਆ ਕਿੱਥੋਂ ਦਊਗਾ? ਤੇ ਇਹਨਾਂ
ਬਾਈ ਜੀ, ਇਹ ਬਠਿੰਡੇ ਤੋਂ ਭਰਾ ਮੇਰਾ, ਮੇਰਾ ਜਾਣਕਾਰ ਹੈ, ਇਹਨੇ ਬਾਈਟ ਦੇਖ ਕੇ ਰੋਕਿਆ, ਹੌਸਲਾ ਵਧਾਉਣ ਲਈ ਆਇਆ ਮੇਰਾ ਭਰਾ। ਕੰਮ ਚੱਲਿਆ ਅੰਮ੍ਰਿਤਸਰ ਚੱਲਿਆ ਜ਼ਰੂਰੀ ਏਅਰਪੋਰਟ ਤੇ। ਇਹ ਵੀ ਵਿਚਾਰਾ ਕਹਿ ਰਿਹਾ ਵੀਰੇ ਆਪਣਾ ਮਨ ਕਰਦਾ ਆਪਾਂ ਕਿਸੇ ਨੇ ਐਕਸੀਡੈਂਟ ਕਰ ਦਈਏ?
ਮੈਂ ਕਹਿੰਦਾ ਜੀ ਬਾਈ, ਕਿਸੇ ਨੂੰ ਜਾਣਬੁੱਝ ਕੇ ਕੋਈ ਐਕਸੀਡੈਂਟ ਨਹੀਂ ਕਰਦਾ। ਜੇ ਸਰਕਾਰਾਂ ਚਾਹੁੰਦੀਆਂ ਵੀ ਐਕਸੀਡੈਂਟ ਡਰਾਈਵਰ ਜਾਣਬੁੱਝ ਕੇ ਕਰਦਾ, ਤੇ ਕੁਛ ਡਰਾਈਵਰਾਂ ਦੀ ਗਲਤੀ ਨਹੀਂ ਵੀਰੇ, ਇਹ ਵਿੱਚ ਜਿਹੜੇ ਬਾਈਕ ਹੈ ਜਾਂ ਕੋਈ ਹੋਰ ਛੋਟੇ ਵਹੀਕਲ ਹੈ ਉਹਨਾਂ ਦੀ ਗਲਤੀ ਹੈ। ਜਾਂ ਤਾਂ ਹਰ ਅੱਧਾ ਅੱਧਾ ਕਿਲੋਮੀਟਰ ਤੇ ਸੀਸੀਟੀਵੀ ਕੈਮਰਾ ਹੋਣਾ ਚਾਹੀਦਾ ਕਿ ਉੱਥੇ ਗਲਤੀ ਪਹਿਚਾਣੀ ਜਾਵੇ ਵੀ ਕਿਹੜਾ ਵੀਰ ਗਲਤੀ ਕਰ ਰਿਹਾ, ਕਿਹੜਾ ਨਹੀਂ। ਜਿਹੜੇ ਗਲਤੀ ਕੋਈ ਆਮ ਬੰਦਾ ਕਰ ਰਿਹਾ ਉਹਨੂੰ ਵੀ ਸਜ਼ਾ ਹੋਊਗੀ। ਇਹ ਇਹ ਨਾ ਸੋਚੋ ਵੀਰੇ ਅਸੀਂ ਗੱਡੀਆਂ ਚਲਾ ਰਹੇ ਹਾਂ, ਜਿਹੜਾ ਕੋਈ ਆਮ ਵੀਰ ਭਰਾ ਕੋਈ ਵੀ ਗੱਡੀ ਚਲਾਊਗਾ ਕਿਸੇ ਤੋਂ ਵੀ ਗਲਤੀ ਹੋ ਸਕਦੀ ਹੈ, ਇਕੱਲੇ ਡਰਾਈਵਰਾਂ ਤੋਂ ਨਹੀਂ। ਜੇ ਕੋਈ ਪ੍ਰਾਈਵੇਟ ਵਹੀਕਲ ਚਲਾ ਰਿਹਾ ਕੋਈ ਵੀ ਗੱਡੀ, ਉਸ ਤੋਂ ਵੀ ਗਲਤੀ ਹੋ ਸਕਦੀ ਹੈ, ਉਹ ਵੀ ਬੰਦਾ ਸਜ਼ਾ ਦਾ ਹੱਕਦਾਰ ਹੈ।
ਬਿਲਕੁਲ।
ਇਹ ਇਕੱਲਾ ਅਸੀਂ ਡਰਾਈਵਰਾਂ ਵਾਸਤੇ ਨਹੀਂ ਵੀਰੇ, ਅਸੀਂ ਇਹ ਕਹਿੰਦੇ ਵੀ ਸਾਰੇ ਵੀਰ ਜਿਹੜੇ ਆਮ ਵੀਰ ਗੱਡੀਆਂ ਚਲਾਉਂਦੇ ਆ ਉਹ ਵੀ ਸਾਡੇ ਨਾਲ ਸਹਿਯੋਗ ਦੇਣ।
ਮੈਂ ਕਹਿੰਦਾ ਯਾਰ ਬਾਈ ਜੀ, ਜਿਹੜਾ ਬੰਦਾ ਸੜਕ ਤੇ ਗਲਤੀ ਕਰਦਾ ਉਹਨੂੰ ਸਜ਼ਾ ਦਿਓ ਯਾਰ, ਤੁਸੀਂ ਕੱਲੇ ਡਰਾਈਵਰ ਨੂੰ ਕਿਉਂ ਰਗੜਿਆ? ਕੱਲਾ ਡਰਾਈਵਰ ਰਗੜਾ, ਡਰਾਈਵਰਾਂ ਨੂੰ ਕਹਦੇ ਵੀ ਡਰਾਈਵਰਾਂ ਨੂੰ ਦਸ ਸਾਲ ਦੀ ਕੋਈ ਨਹੀਂ ਗੱਡੀ ਚਲਾਊਗਾ। ਹੁਣ ਤੁਸੀਂ ਕਹਿ ਕੇ ਹਟੇ ਹੋ ਕਿ ਅਗਰ ਡਰਾਈਵਰਾਂ ਨੇ ਚੱਕਾ ਪੱਕਾ ਹੀ ਜਾਮ ਕਰਤਾ ਨਾ, ਸਾਰੇ ਮਰ ਜਾਂਗੇ ਆਪਾਂ। ਕੀ ਖਾਵਾਂਗੇ, ਕਿੱਥੋਂ ਚੀਜ਼ ਆਊਗੀ? ਹਸਪਤਾਲਾਂ ਦਾ ਨਿੱਜੀ ਤੇ ਸਰਕਾਰੀ ਦੋਨਾਂ ਦਾ ਬੁਰਾ ਹਾਲ ਹੋ ਗਿਆ ਜਦੋਂ ਆਕਸੀਜਨ ਹੀ ਨਹੀਂ ਆਉਣੀ। ਉਹਨਾਂ ਕੰਨੀ ਦੇਖ ਲੈਣ ਕੋਈ ਵਿਚਾਰੇ ਕਿੰਨੇ ਮਰੀਜ਼ ਪਏ ਆ ਜਿਹੜੇ ਆਕਸੀਜਨ ਤੇ ਸਾਹ ਲੈ ਕੇ ਜਿਉਂਦੇ ਆ। ਆਕਸੀਜਨ ਬੰਦ ਹੋ ਗਈ, ਐਮਰਜੈਂਸੀ ਦਵਾਈਆਂ ਬੰਦ ਹੋ ਗਈਆਂ, ਹਾਂਜੀ, ਬ੍ਰੈਡ ਦੁੱਧ ਤੁਹਾਨੂੰ ਦੱਸਿਆ ਸਾਰਾ ਰਾਸ਼ਨ ਪਾਣੀ ਬੰਦ ਹੋ ਗਿਆ, ਤੇਲ ਦੀ ਢੋਆ ਢੋਆਈ ਬੰਦ ਹੋ ਗਈ, ਤੇ ਆਪਾਂ ਕਰਾਂਗੇ ਕੀ? ਕੀ ਕਰਾਂਗੇ ਆਪਾਂ? ਸਰਕਾਰ ਨੂੰ ਇੱਕ ਵਾਰੀ ਫਿਰ ਸੋਚਣਾ ਚਾਹੀਦਾ, ਕੋਈ ਕੈਮਰੇ ਲਵਾਉਣੇ ਚਾਹੀਦੇ ਆ। ਹਾਂ, ਕੋਈ ਜਿਹੜੇ ਜੁਰਮਾਨਾ ਜਿਹੜਾ ਪਹਿਲਾਂ ਹੀ ਇੰਨਾ ਮੋਟਾ ਚਲਾਨ ਆ, ਉਹ ਥੋੜ੍ਹੇ ਆ, ਵੀਹ ਵੀਹ ਹਜ਼ਾਰ, ਤੀਹ ਤੀਹ ਹਜ਼ਾਰ, ਦਸ ਦਸ ਹਜ਼ਾਰ ਦਾ ਜੁਰਮਾਨਾ ਟਰੱਕਾਂ ਨੂੰ।
ਟਰੱਕ ਤਾਂ ਜਦੋਂ ਨਿਕਲਦਾ ਨਾ ਮਾਲ ਭਰ ਕੇ, ਜਿੰਨਾ ਚਿਰ ਮਾਲ ਉਤਰਦਾ ਨਹੀਂ, ਡਰਾਈਵਰ ਦੇ ਸਿਰ ਤੇ ਹਿਮਾਚਲ ਪ੍ਰਦੇਸ਼ ਦੇ ਪਹਾੜ ਜਿੱਡਾ ਬੋਝ ਹੁੰਦਾ ਵੀ ਕਦੋਂ ਇਹ ਜਬ ਜੱਬ ਲਊਗਾ, ਕਦੋਂ ਦੋ ਚਾਰ ਹਜ਼ਾਰ ਮੈਨੂੰ ਬਣੂਗਾ।
ਸਹੀ ਗੱਲ ਹੈ ਬਿਲਕੁਲ।
ਥਾਂ ਥਾਂ ਤੇ ਚੋਰ ਐ, ਥਾਂ ਥਾਂ ਤੇ ਚਿੱਟੇ ਵਾਲੇ ਗੁੰਡੇ ਐ, ਤਰਪਾਲਾਂ ਪਾੜ ਕੇ ਸਮਾਨ ਲੈ ਜਾਂਦੇ ਐ। ਡਰਾਈਵਰ ਦੀ ਲੱਤ ਕੰਬਦੀ ਆਉਂਦੀ ਐ ਵਿਚਾਰੇ ਦੀ, ਉਹ ਪਹਿਲਾਂ ਹੀ ਮਰਿਆ ਹੋਇਆ ਸੀ, ਚੱਕ ਕੇ ਤੁਸੀਂ ਦਸ ਸਾਲ ਦਾ ਹੋਰ ਉਹ ਤੇ ਕਰਤਾ ਜੁਰਮਾਨਾ, ਦਸ ਸਾਲ ਦੀ ਸਜ਼ਾ ਕਰਤੀ, ਕਿਹੜਾ ਬੰਦਾ ਗੱਡੀ ਚਲਾਊਗਾ? ਬਿਲਕੁਲ ਇਹਦਾ ਵਿਰੋਧ ਕਰਾਂਗੇ ਜੀ, ਡਟ ਕੇ ਕਰਾਂਗੇ ਅਸੀਂ। ਹਾਂਜੀ
ਅਸੀਂ ਅਸੀਂ ਵੀਰਾਂ ਦੇ ਨਾਲ ਆ ਵੀਰੇ, ਅਸੀਂ ਸਹਿਯੋਗ ਦੇਵਾਂਗੇ ਭਰਾਵਾਂ ਨੂੰ। ਤੇ ਜਿਹੜੇ ਮੇਰੇ ਵੀਰ ਭਰਾ ਡਰਾਈਵਰ ਭਰਾ ਨੇ, ਉਹਨਾਂ ਵੀਰਾਂ ਨੂੰ ਵੀ, ਚਾਹੇ ਉਹ ਬੱਸ ਚਲਾਉਂਦਾ, ਚਾਹੇ ਉਹ ਟਰੱਕ ਚਲਾਉਂਦਾ, ਚਾਹੇ ਕੋਈ ਆਟੋ ਚਲਾਉਂਦਾ, ਉਸ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਨਾਲ ਸਮਰਥਨ ਦਿਓ। ਅਸੀਂ ਸਮਰਥਨ ਦੇ ਨਾਲ ਖੜੇ ਆ ਵੀਰੇ, ਤੁਹਾਡੇ ਨਾਲ ਵੀ ਖੜਾਂਗੇ।
ਬਿਲਕੁਲ ਸਾਥ ਦਿਓ, ਸਾਥ ਦਿਓ ਪੋਸਟ।
ਅਸੀਂ ਕਿਸਾਨੀ ਧਰਨੇ ਨਾਲ ਵੀ ਖੜੇ ਸੀ, ਅਸੀਂ ਅੱਜ ਕਿਸਾਨਾਂ ਵੀਰਾਂ ਨੂੰ ਵੀ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਸਾਡੇ ਨਾਲ ਖੜੋ ਇਸ ਵਿਰੋਧ ਦੇ ਵਿੱਚ।
ਹਾਂ,
ਅਸੀਂ ਕਦੇ ਨਹੀਂ ਚਾਹਿਆ ਕਿਸੇ ਦਾ ਵੀ ਵੀ ਸਾਡੇ ਤੋਂ ਜਾਣਬੁੱਝ ਕੇ ਕੋਈ ਐਕਸੀਡੈਂਟ ਹੋ ਜਾਏ ਜਾਂ ਕੁਝ ਵੀ ਗੱਲਬਾਤ ਹੈ। ਨਿੱਜੀ ਮਾਮਲੇ ਨਾਲ ਕੋਈ ਨਹੀਂ ਉਹ ਕਰਦਾ, ਕੋਈ ਅਣਜਾਣ ਕੁਛ ਹਾਂ ਵੀ ਕੁਛ ਵੀ ਬੁਰਾਈਆਂ ਚਰਾਈਆਂ ਹੋ ਜਾਂਦੀਆਂ ਜਾਂ ਕੋਈ ਉੱਨੀ ਇੱਕੀ ਗੱਲ ਹੋ ਜਾਂਦੀ ਹੈ, ਉਹਦੇ ਕਾਰਨ ਐਕਸੀਡੈਂਟ ਹੋ ਜਾਂਦਾ।
ਡਰਾਈਵਰ ਭਰਾਵਾਂ ਦੀ ਬੇਨਤੀ ਹੈ ਕਿਸਾਨ ਜਥੇਬੰਦੀਆਂ ਨੂੰ। ਹਾਂ,
ਕੋਈ ਡਰਾਈਵਰ ਨਹੀਂ ਚਾਹੁੰਦਾ ਹੁੰਦਾ ਵੀ ਕੋਈ ਐਕਸੀਡੈਂਟ ਕਰੇ, ਪਰ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਸਮਰਥਨ ਦਿੱਤਾ ਜਾਵੇ ਸਾਰੇ ਵੀਰਾਂ ਨੂੰ। ਆਮ ਬੰਦੇ ਨੂੰ ਵੀ ਕਹਿੰਦੇ ਅਸੀਂ, ਜਿਹੜਾ ਆਮ ਵੀਰ ਕੋਈ ਭਰਾ ਗੱਡੀ ਚਲਾ ਰਿਹਾ, ਉਹ ਵੀ ਸਾਨੂੰ ਸਮਰਥਨ ਦੇਵੇ, ਅਸੀਂ ਵੀ ਉਹਨਾਂ ਨੂੰ ਸਮਰਥਨ ਦੇਵਾਂਗੇ।
ਬਹੁਤ ਸੋਹਣਾ। ਇਹ ਨਹੀਂ ਗੱਲ ਹੈ ਸਰਕਾਰ ਮਾੜਾ ਕੰਮ ਕਰੀ ਜਾਂਦੀ, ਬੀਜੇਪੀ ਕੰਮ ਇਹਨੇ ਵਧੀਆ ਕੀਤੇ ਹੈ, ਧਾਰਾ ਤੋੜੀਆਂ, ਕੋਈ ਦੇਸ਼ ਦੇ ਅੱਜ ਸਾਰੇ ਚੁੱਪ ਹੈ। ਅਯੋਧਿਆ 'ਚ ਹਿੰਦੂ ਮੁਸਲਮਾਨ ਦੀ ਲੜਾਈ ਖਤਮ ਕੀਤੀ ਹੈ, ਬਿਲਕੁਲ ਸਹੀ ਹੈ, ਅਸੀਂ ਸਲਾਮ ਮਾਰਦੇ, ਇਹ ਨਹੀਂ ਗੱਲ ਹੈ, ਪਰ ਐਡਾ ਵੱਡਾ ਗਲਤ ਕਾਨੂੰਨ ਲੈ ਕੇ ਆਉਣਾ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਬਿਲਕੁਲ ਬਿਲਕੁਲ ਧੱਕਾ ਹੈ, ਇਹ ਬਰਦਾਸ਼ਤ ਨਹੀਂ ਹੋਊਗਾ, ਨਾ ਭਾਰਤ ਸਰਕਾਰ ਦੇ ਆਪਣੇ ਆ ਜਿਹੜੇ ਡਰਾਈਵਰ ਵੀਰ ਬਰਦਾਸ਼ਤ ਕਰਨਗੇ। ਭਾਰਤ ਦੇ ਨਾਗਰਿਕ ਹੈ, ਚਾਹੇ ਉਹ ਕਿਸੇ ਵੀ ਜਾਤ ਦੇ ਹੈ, ਕਿਸੇ ਸ਼੍ਰੇਣੀ ਦੇ ਹੈ, ਕਿਸੇ ਰਾਜ ਦੇ, ਕਿਸੇ ਵਰਗ ਦੇ ਹੈ, ਪੂਰਾ ਇਕਜੁੱਟ ਇਸ ਟਾਈਮ ਭਾਰਤ ਦੇ ਚੱਕਾ ਜਾਮ ਹੈ। ਜੇ ਦੋ ਦਿਨਾਂ 'ਚ ਇੱਕ ਦਿਨ 'ਚ ਨਾ ਸੰਸ਼ੋਧਨ ਕੀਤਾ ਗਿਆ, ਇਹ ਬਿੱਲ ਪਾਸ ਜਿਹੜਾ ਕੀਤਾ ਨਾ ਇਹਨੂੰ ਰੱਦ ਕੀਤਾ ਗਿਆ, ਤਾਂ ਮੈਂ ਸਮਝਦਾ ਵੀ ਦੇਸ਼ ਖਤਮ ਹੋ ਜਾਊਗਾ ਜਮਾਂ ਹੀ ਆਪਣਾ। ਪਹਿਲਾਂ ਹੀ ਵਿਚਾਰਾ ਰੁਲਿਆ ਪਿਆ, ਇਹ ਹੋਰ ਰੁਲ ਜਾਊਗਾ। ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ।